ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਸੀ ਮੁਸਕਾਨ ਫੀਡ, ਸਟਾਲ ਲੱਗੀ ਹੋਈ ਹੈ ਇਹਨਾਂ ਦੀ ਤੇ ਗੱਲਬਾਤ ਕਰਦੇ ਆ ਜੀ। ਇੱਧਰ ਲੱਕੀ ਡਰਾ ਕੱਢਿਆ ਜਾ ਰਿਹਾ ਜੀ।
ਹਾਂਜੀ ਹਾਂਜੀ।
ਆਹ ਚੱਲ ਰਹੀ ਵੀਡੀਓ ਚੱਲ ਰਹੀ।
ਮੁਸਕਾਨ ਕੰਪਨੀ ਵੱਲੋਂ ਅੱਜ ਲੱਕੀ ਡਰਾ ਸ਼ਾਮ ਨੂੰ ਚਾਰ ਵਜੇ ਇੱਕ ਕੂਪਨ ਪੈ ਰਿਹਾ ਜਿਹੜਾ ਫ੍ਰੀ ਆਫ ਕਾਸਟ ਆ ਜੀ।
ਹਾਂਜੀ। ਠੀਕ ਹੈ।
ਕੋਈ ਪੈਸਾ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਸ਼ਾਮ ਨੂੰ ਚਾਰ ਵਜੇ।
ਮੁਸਕਾਨ ਫੀਡ ਵੱਲੋਂ।
ਮੁਸਕਾਨ ਫੀਡ।
ਠੀਕ ਹੈ ਜੀ। ਇਹ ਮੁਸਕਾਨ ਫੀਡ ਦਾ ਸਾਰਾ ਸਟਾਲ ਲੱਗਿਆ ਜੀ। ਦੋ ਦਿਨ ਹੋਰ ਮੇਲਾ ਚੱਲਣਾ ਹੈ। ਕਰਿਓ ਵਿਜ਼ਿਟ ਇਹਨਾਂ ਦੀ ਸਟਾਲ ਦੇ ਉੱਪਰ ਤੇ ਜਾਣਕਾਰੀ ਲਿਓ। ਲੱਕੀ ਡਰਾ ਕੱਢਣਾ ਇਹਨਾਂ ਨੇ। ਲੱਕੀ ਡਰਾ ਦੇ ਵਿੱਚ ਕੀ ਕੀ ਹੈਗਾ ਜੀ?
ਕੁਝ ਵੀ ਹੋ ਸਕਦਾ ਜੀ। ਇਹ ਪਏ ਆ ਬੰਦ।
ਅੱਛਾ, ਗਿਫਟ ਪਏ ਹੋਏ ਨੇ।
ਗਿਫਟ ਪਏ ਹੋਏ ਆ। ਵਧੀਆ ਆਈਟਮ।
ਤੇ ਇੱਕ ਇੱਕ ਉਹ ਲੱਗੀ ਸਕੀਮ ਇੱਕ ਸੱਤ ਤੇਈ ਤੋਂ।
ਉਹ ਜਿਹੜੀ ਆਪਣੀ ਸਕੀਮ ਹੈਗੀ ਆ ਜੀ, ਉਹ ਹੈਗੀ ਆ ਦੋ ਬੋਰੀਆਂ ਦੇ ਨਾਲ ਇੱਕ ਕੂਪਨ ਹੈਗਾ।
ਜੀ।
ਪਿਛਲੇ ਦੋ ਹਜ਼ਾਰ ਤੇਈ ਦੇ ਸੱਤਵੇਂ ਮਹੀਨੇ ਵਿੱਚ ਸਟਾਰਟ ਹੋਈ ਸੀਗੀ।
ਹਾਂਜੀ।
ਮਾਰਚ ਦੀ ਤਿੰਨ ਤਰੀਕ ਨੂੰ ਜਿਹੜੀ ਹੈਗੀ ਆਪਣੀ ਲੱਕੀ ਡਰਾ ਫੈਕਟਰੀ ਦੇ ਵਿੱਚ ਕੱਢੇ ਜਾਣਗੇ।
ਉਹਦੇ 'ਚ ਕੀ ਕੀ ਇਨਾਮ ਨੇ?
ਉਹਦੇ ਵਿੱਚ ਇੱਕ ਥਾਰ ਗੱਡੀ ਹੈ ਜੀ, ਪੰਜ ਆਲਟੋ ਗੱਡੀਆਂ, ਪੰਜਾਹ ਮੋਟਰਸਾਈਕਲ ਹੈ, ਪਚੱਤਰ ਵਾਸ਼ਿੰਗ ਮਸ਼ੀਨਾਂ, ਸੌ ਸਾਈਕਲ ਆ, ਹੋਰ ਵੀ ਕਾਫੀ ਇਨਾਮ ਨੇ।
ਠੀਕ, ਦਿਲ ਖਿੱਚਵੇਂ ਇਨਾਮ ਹੈ।
ਹਾਂਜੀ।
ਇਹ ਦੋ ਬੋਰੀਆਂ ਦੇ ਨਾਲ ਇੱਕ ਕੂਪਨ ਮਿਲਦਾ ਜੀ, ਉਹ ਤੁਸੀਂ ਲੈ ਸਕਦੇ ਹੋ, ਖਰੀਦ ਸਕਦੇ ਹੋ ਫੀਡ।
ਕੂਪਨ।
ਤੇ ਇਹ ਲੱਗੀ ਹੈ ਜੀ ਸਟਾਲ PDFA. ਧੰਨਵਾਦ ਜੀ।